ਸੋ ਲਓ ਜੀ, ਲੋਹੜੀ ਵਾਲੇ ਦਿਨ ਵੀ MATU SHREE DASTAR ਤੇ ਲੱਗ ਗਈਆਂ ਬਹੁਤ ਰੌਣਕਾਂ। ਪੰਜਾਬ ਦੇ ਕੋਨੇ-ਕੋਨੇ ਤੋਂ ਸਾਡੇ ਭਰਾ ਆ ਗਏ ਆ। ਇੱਥੇ ਤੁਹਾਨੂੰ ਜਿਹੜੇ 10-10 ਹਜ਼ਾਰ ਦੇ ਕੋਟ ਪੈਂਟ ਕਹਿੰਦੇ 2995 ਚ ਸਿਲਾਈ ਕਰਕੇ, 15,000 ਦਾ ਕੋਟ ਪੈਂਟ ਕਹਿੰਦੇ 3760 ਚ, ਕਹਿੰਦੇ 3-3 ਹਜ਼ਾਰ ਵਾਲੇ ਕੁੜਤੇ ਪਜਾਮੇ 7-700 ਚ ਲਾਤੇ ਆ।
ਬਿਲਕੁਲ ਭਾਜੀ, ਲਾਤੇ ਆ 2995 ਦਾ 2 ਪੀਸ, 3760 ਦਾ 3 ਪੀਸ, ਰੰਗ ਜਿੰਨੇ ਮਰਜੀ ਆ, 3760 ਦੇ ਰੰਗ ਆ ਸਾਡੇ ਕੋਲੇ। ਰੇਟ, ਕੁਆਲਿਟੀ, ਕੱਪੜੇ ਦੀ ਕੁਆਲਿਟੀ ਦਿਖਾ ਦਿਓ ਯਾਰ, ਚੈੱਕ ਕਰੋ ਯਾਰ, ਚੈੱਕ ਕਰੋ।
ਆ ਦੇਖੋ, ਭਾਵੇਂ ਟੋਚਨ ਪਾ ਲਓ ਨਾਲ 11 ਨਾਲ, ਕੱਪੜੇ ਨੂੰ ਕੁਛ ਨਹੀਂ ਹੋਣਾ। ਰੇਟ
ਦੇਖੋ, ਚੈਲੰਜ ਕਰਤੇ ਵੱਡੇ ਵੱਡੇ ਦੁਕਾਨਦਾਰ 3500।
ਆ ਦੇਖੋ ਜੀ, ਸਾਡੇ ਸ਼ਹਿਰ ਛਬੀਲੇ ਭਰਾ ਪਿੰਡਾਂ ਚੋਂ ਸ਼ਹਿਰਾਂ ਚੋਂ ਆਈ ਜਾਂਦੇ ਆ, ਫਾਇਦੇ ਲਈ ਜਾਂਦੇ ਆ। ਤੁਸੀਂ ਵੀ ਆ ਜਾਓ, ਤੁਹਾਡਾ ਫਾਇਦਾ ਬਹੁਤ ਹੋਣਾ। ਸੋ ਜਿਹੜੇ ਸਾਡੇ ਨੌਜਵਾਨ ਸਿੱਖ ਸਰਦਾਰ ਵੀਰ ਆ ਜਾਂ ਪੱਗਾਂ ਬੰਨਣ ਦੇ ਸ਼ੌਕੀਨ, ਉਹ ਬੜੇ ਖੁਸ਼ ਹੋ ਕੇ ਜਾਂਦੇ ਆ, ਕਿਉਂਕਿ 550 ਤੋਂ ਵੱਧ ਰੰਗ, ਡਾਰਕ ਲਾਈਟ ਜਿਹੜੇ ਮਰਜ਼ੀ ਲੈ ਜਾਓ। ਤੁਸੀਂ ਦਾਜਬੀਰ ਦੇ ਕੱਪੜੇ ਲੈਣੇ ਆ, ਭਾਰੇ ਭਾਰੇ ਸੂਟ ਲੈਣੇ, ਦੇਖੋ ਫੁਲਕਾਰੀਆਂ ਖੋਲਦੀਆਂ ਜਾਗੋਆਂ ਦੇ ਜਾਣ ਲਈ, ਇਦਾਂ ਦੇ ਹੈਵੀ ਹੈਵੀ ਸੂਟ ਵੀ ਤੁਹਾਨੂੰ ਮਿਲ ਜਾਣੇ ਆ। ਵੱਡੇ ਵੱਡੇ ਬ੍ਰਾਂਡ ਜਿਹੜੇ ਡਬਲ ਬੈੱਡ ਦੇ ਕੰਬਲ 35-3500, 3-3000 ਦੇ ਬਾਜ਼ਾਰ 'ਚ, ਇੱਥੇ ਲਾਤੀ ਸੇਲ, ਲੈ ਜਾਓ ਸਿਰਫ 12-1200 'ਚ। ਆ ਜਿਹੜੇ 25-2500 ਦੇ ਸਿੰਗਲ ਬੈੱਡ ਦੇ ਕੰਬਲ ਇੱਥੇ ਲੈ ਜਾਓ 1100 ਦੇ ਵਿੱਚ। ਭਾਈ ਜੀ, ਕਿੱਥੋਂ ਆਏ ਹੋ?
ਅਸੀਂ ਰੋਡਿਆਂ ਤੋਂ।
ਰੋਡਿਆਂ ਤੋਂ। ਕੀ ਕੀ ਖਰੀਦਿਆ ਤੁਸੀਂ ਅੱਜ?
ਤਿੰਨ ਕੋਟ ਪੈਂਟ ਤੇ ਕੁੜਤੇ ਪਜਾਮੇ।
ਬਾਈ, ਰੇਟ ਲੱਗੇ ਹੈਗੇ ਆ?
ਬਹੁਤ ਸਹੀ, ਜਾਇਜ਼ ਆ ਬਾਈ।
ਇਹਦੇ ਨਾਲ ਦਾ ਕੱਪੜਾ ਅਜੇ ਤੱਕ ਸਾਨੂੰ ਹੋਰ ਕਿਤੋਂ ਨਹੀਂ ਮਿਲਿਆ ਗਾ। ਇਹ ਜਿਹੜਾ ਕੱਪੜਾ ਇੰਨਾ ਮੁਲਾਇਮ ਆ ਨਾ, ਪੱਗ ਬੰਨੀ ਦਾ ਸਿਰ ਤੇ ਪਤਾ ਨਹੀਂ ਲੱਗਦਾ, ਕੋਈ ਪੱਗ ਖਰਾਬ ਨਹੀਂ ਹੁੰਦੀ। ਬਹੁਤ ਵਧੀਆ, ਅਸੀਂ ਇੱਥੋਂ ਹੀ ਪੱਗ ਲੈ ਕੇ ਜਾਂਦੇ।
ਆ ਚੈੱਕ ਕਰ ਲਓ ਜੀ, ਪ੍ਰਿੰਟ ਗਰਮ ਸੂਟ ਵੀ ਹੈਗੇ ਆ ਸਾਡੇ ਕੋਲ, ਕਰੇਪ ਦੇ ਸੂਟ ਵੀ ਹੈਗੇ ਆ, ਸਿਲਕ ਦੇ ਸੂਟ ਵੀ ਹੈਗੇ, ਸਾਰੀ ਤਰ੍ਹਾਂ ਦੀ ਡਿਜ਼ਾਈਨਿੰਗ ਆ।
ਸੋ ਲਓ ਜੀ, ਲੋਹੜੀ ਵਾਲੇ ਦਿਨ ਵੀ MATU SHREE DASTAR ਤੇ ਲੱਗ ਗਈਆਂ ਬਹੁਤ ਰੌਣਕਾਂ। ਪੰਜਾਬ ਦੇ ਕੋਨੇ-ਕੋਨੇ ਤੋਂ ਸਾਡੇ ਭਰਾ ਆ ਗਏ ਆ। ਇੱਥੇ ਤੁਹਾਨੂੰ ਜਿਹੜੇ 10-10 ਹਜ਼ਾਰ ਦੇ ਕੋਟ ਪੈਂਟ ਕਹਿੰਦੇ 2995 ਚ ਸਿਲਾਈ ਕਰਕੇ, 15,000 ਦਾ ਕੋਟ ਪੈਂਟ ਕਹਿੰਦੇ 3760 ਚ, ਕਹਿੰਦੇ 3-3 ਹਜ਼ਾਰ ਵਾਲੇ ਕੁੜਤੇ ਪਜਾਮੇ 7-700 ਚ ਲਾਤੇ ਆ।
ਬਿਲਕੁਲ ਭਾਜੀ, ਲਾਤੇ ਆ 2995 ਦਾ 2 ਪੀਸ, 3760 ਦਾ 3 ਪੀਸ, ਰੰਗ ਜਿੰਨੇ ਮਰਜੀ ਆ। ਫੋਕੇ ਦਾਅਵੇ ਨਹੀਂ ਆ, ਲੋਕਾਂ ਨੂੰ ਬੇਵਕੂਫ ਨਹੀਂ ਬਣਾਉਂਦੇ। ਚੈੱਕ ਕਰ ਲਓ ਜੀ, ਰੰਗਾਂ ਵਿੱਚ ਹੀ ਕਿੰਨੀ ਆ, 2995 ਦੇ ਰੰਗ ਆ, 3760 ਦੇ ਰੰਗ ਆ ਸਾਡੇ ਕੋਲੇ। ਰੇਟ, ਕੁਆਲਿਟੀ, ਕੱਪੜੇ ਦੀ ਕੁਆਲਿਟੀ ਦਿਖਾ ਦਿਓ ਯਾਰ, ਚੈੱਕ ਕਰੋ ਯਾਰ, ਚੈੱਕ ਕਰੋ।
ਆ ਦੇਖੋ, ਭਾਵੇਂ ਟੋਚਨ ਪਾ ਲਓ ਨਾਲ 11 ਨਾਲ, ਕੱਪੜੇ ਨੂੰ ਕੁਛ ਨਹੀਂ ਹੋਣਾ। ਰੇਟ 2995।
ਦੇਖੋ ਜੀ, ਵਹਿਮ ਸੀਗਾ ਲੋਕਾਂ ਦਾ ਵੀ ਕੋਟ ਪੈਂਟ 15,000 ਤੋਂ ਘੱਟ ਬਣਨਾ ਨਹੀਂ, ਕੋਈ ਕਹਿੰਦਾ 20,000 ਤੋਂ ਘੱਟ ਬਣਨਾ ਨਹੀਂ। ਆਹ ਵਹਿਮ ਕੱਢ ਤੇ MATU SHREE DASTAR ਬਾਘੇ ਪੁਰਾਣੇ ਨੇ ਚੈਲੰਜ ਕਰਤੇ ਵੱਡੇ ਵੱਡੇ ਦੁਕਾਨਦਾਰ 3500।
ਆ ਦੇਖੋ ਜੀ, ਸਾਡੇ ਸ਼ਹਿਰ ਛਬੀਲੇ ਭਰਾ ਪਿੰਡਾਂ ਚੋਂ ਸ਼ਹਿਰਾਂ ਚੋਂ ਆਈ ਜਾਂਦੇ ਆ, ਫਾਇਦੇ ਲਈ ਜਾਂਦੇ ਆ। ਤੁਸੀਂ ਵੀ ਆ ਜਾਓ, ਤੁਹਾਡਾ ਫਾਇਦਾ ਬਹੁਤ ਹੋਣਾ। ਇੱਧਰ ਦੇਖੋ, ਕੋਟ ਪੈਂਟ 'ਚ ਹਰ ਤਰ੍ਹਾਂ ਦੀਆਂ ਵੈਰਾਈਟੀਆਂ, ਕੁੜਤੇ ਪਜਾਮੇ, ਸ਼ੇਰਵਾਨੀਆਂ। ਭਾਜੀ, ਪੈਂਟਾਂ ਸ਼ਰਟਾਂ 'ਚ ਵੀ ਦੱਸ ਦਿਓ।
ਮੈਂ ਕਹਿੰਦਾ ਭਾਜੀ, ਕੋਟ ਪੈਂਟ ਦੀ ਸਟਾਰਟਿੰਗ ਰੇਂਜ ਆ। ਉਸ ਤੋਂ ਬਾਅਦ ਸਾਡੇ ਕੋਲ ਉਹ ਵੀ ਕੁਆਲਿਟੀ ਹੈਗੇ ਜਿਹੜੇ ਇਟਾਲੀਅਨ ਫੈਬਰਿਕ ਕਹਿ ਕਹਿ ਕੇ ਲੋਕਾਂ ਨੂੰ ਲੁੱਟਦੇ ਆ। ਇਟਲੀ ਦਾ, ਜਰਮਨੀ ਦਾ, ਸਾਰੇ ਕੱਪੜੇ ਇੱਥੇ ਹੈਗੇ ਆ। ਪਰ ਇਹ ਵੀ 20-25 ਹਜ਼ਾਰ ਦਾ ਨਹੀਂ ਬਣਦਾ, ਇਹ ਵੀ ਕੋਈ 5000, 7000, 8000 ਦਾ ਕੋਟ ਪੈਂਟ ਭਾਜੀ ਬਣਾ ਕੇ ਦੇਣਾ ਇਟਾਲੀਅਨ ਫੈਬਰਿਕ ਦੇ ਵਿੱਚ ਵੀ।
ਸੋ ਇਸ ਤੋਂ ਇਲਾਵਾ ਤੁਸੀਂ ਪੈਂਟਾਂ ਸ਼ਰਟਾਂ ਲੈਣੀ, ਉਹਦੇ ਵਿੱਚ ਬਹੁਤ ਰੇਂਜ ਆ। ਕੁੜਤੇ ਪਜਾਮੇ ਦੇਖ ਲਓ, ਕਲਰਫੁਲ ਜਿਹੜਾ ਮਰਜ਼ੀ ਰੰਗ ਆ, ਤੁਸੀਂ ਇਹਦੇ ਵਿੱਚੋਂ ਚੱਕ ਲਓ। 3-3 ਹਜ਼ਾਰ ਵਾਲਾ ਕਰਤਾ 7-700 ਦੇ ਵਿੱਚ। ਵਾਈਟ ਦੇ ਵਿੱਚ ਬਹੁਤ ਸਾਰੀਆਂ ਵੈਰਾਈਟੀਆਂ, ਬਲੈਕ ਦੇ ਵਿੱਚ ਬਹੁਤ ਸਾਰੀਆਂ ਵੈਰਾਈਟੀਆਂ। ਛੇਤੀ ਛੇਤੀ ਪਹੁੰਚ ਜਾਓ, ਵੱਡੇ ਫਾਇਦੇ ਹੋਣੇ ਆ। ਇੱਧਰ ਦੇਖ ਲਓ ਤੁਸੀਂ, ਹਨਾ।
ਦੇਖੋ ਜੀ, ਸ਼ੇਰਵਾਨੀਆਂ ਦੇ ਵਿੱਚ ਬਹੁਤ ਜ਼ਿਆਦਾ ਵੈਰਾਈਟੀਆਂ ਸਾਡੇ ਕੋਟ ਪੈਂਟ ਵਿੱਚ ਟਕਸੀਡੋ ਡਿਜ਼ਾਈਨਿੰਗ ਸਾਰਾ ਕੁਝ। ਕੋਟ ਪੈਂਟ ਜੈਂਟਸ ਦਾ ਕੰਪਲੀਟ ਸ਼ੋਰੂਮ ਹੈ। ਅੱਜ ਇੱਥੇ ਲੋਕ ਆ ਕੇ ਬਹੁਤ ਵੱਡੇ ਫਾਇਦੇ ਲੈ ਰਹੇ ਆ ਤੇ ਤੁਸੀਂ ਕਿਤੇ ਦੂਰ ਨਾ ਰਹਿ ਜਿਓ।
ਆਹ ਦੇਖ ਲਓ ਜੀ, ਬਲੇਜ਼ਰਾਂ ਦੇ ਵਿੱਚ, ਲੌਂਗ ਕੋਟ ਦੇ ਵਿੱਚ ਬਹੁਤ ਸਾਰੀ ਵੈਰਾਈਟੀ, ਸ਼ੇਰਵਾਨੀਆਂ ਦੇ ਵਿੱਚ ਰੰਗ ਬਹੁਤ ਆ, ਡਿਜ਼ਾਈਨਰ ਕੁੜਤੇ ਪਜਾਮੇ। ਇੱਧਰ ਦੇਖੋ, ਇਹ ਕੁੜਤੇ ਪਜਾਮੇ ਦਾ ਸੈਕਸ਼ਨ ਦਿਖਾਇਆ। ਇੱਧਰ ਦੇਖੋ, ਸੂਟਾਂ ਦੇ ਵਿੱਚ ਵੀ ਰੌਣਕਾਂ ਲੱਗੀਆਂ। ਤੁਸੀਂ ਵਿਆਹ ਸ਼ਾਦੀ ਦਾ, ਦਾਜ ਦਾ ਕੱਪੜਾ ਲੈਣਾ, ਸਾਡੇ ਕੋਲ ਆ ਜਾਓ। ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ, ਦੁਕਾਨਦਾਰਾਂ ਦੇ ਬਹੁਤ ਫਾਇਦੇ ਹੋ ਰਹੇ ਆ।
ਦੇਖੋ, ਇਹ ਦੁਕਾਨਦਾਰਾਂ ਦੇ ਵੀ ਬਹੁਤ ਵੱਡੇ ਫਾਇਦੇ ਆ। ਦੁਕਾਨਦਾਰ ਇੱਥੋਂ ਆ ਕੇ ਸਿੱਧਾ ਵੀ ਲਿਜਾ ਸਕਦੇ ਆ। ਇੱਕ ਸੂਟ ਲੈਣਾ ਚਾਹੇ ਤੁਸੀਂ 1000 ਸੂਟ ਲੈਣਾ, ਤੁਸੀਂ ਇੱਥੇ ਵੀ ਆ ਕੇ ਆਹ ਚੈੱਕ ਕਰ ਲਓ ਜੀ। ਪ੍ਰਿੰਟ ਗਰਮ ਸੂਟ ਵੀ ਹੈਗੇ ਆ ਸਾਡੇ ਕੋਲ, ਕਰੇਵ ਦੇ ਸੂਟ ਵੀ ਹੈਗੇ ਆ, ਸਿਲਕ ਦੇ ਸੂਟ ਵੀ ਹੈਗੇ, ਸਾਰੀ ਤਰ੍ਹਾਂ ਦੀ ਡਿਜ਼ਾਈਨਿੰਗ ਹੈ। ਚਾਹੇ ਤੁਸੀਂ ਪੰਜਾਬ, ਰਾਜਸਥਾਨ, ਹਰਿਆਣਾ, ਦਿੱਲੀ ਕਿਸੇ ਵੀ ਦੁਕਾਨਦਾਰ ਹੋ, ਉਹ ਵੀ ਤੁਸੀਂ ਆ ਕੇ ਇੱਥੇ ਬਹੁਤ ਵੱਡੇ ਫਾਇਦੇ ਲੈ ਸਕਦੇ ਹੋ।
ਇੱਧਰ ਆ ਜਾਓ, ਜੇ ਤੁਸੀਂ ਦਾਜ ਦੇ ਕੱਪੜੇ ਲੈਣੇ ਆ, ਭਾਰੇ ਭਾਰੇ ਸੂਟ ਲੈਣੇ, ਦੇਖੋ ਫੁਲਕਾਰੀਆਂ ਖੋਲਦੀਆਂ ਜਾਗੋਆਂ ਦੇ ਜਾਣ ਲਈ, ਇਹਦੇ ਵਿੱਚ ਹੀ ਬਹੁਤ ਸਹੀ ਰੇਂਜ ਆ। ਛੇਤੀ ਛੇਤੀ ਪਹੁੰਚੋ ਜੀ MATU SHREE DASTAR BAGHA PURANA। ਦਿਨ ਥੋੜੇ ਆ, ਸੇਲ ਵੱਡੀ ਆ, ਫਾਇਦੇ ਤੁਹਾਡੇ ਹੋਣੇ ਗਰੰਟੀ ਨਾਲ। ਆ ਦੇਖੋ, ਇਦਾਂ ਦੇ ਹੈਵੀ ਹੈਵੀ ਸੂਟ ਵੀ ਤੁਹਾਨੂੰ ਮਿਲ ਜਾਣੇ ਆ। ਸਲੋ ਜੀ, ਵੱਡੇ ਵੱਡੇ ਬ੍ਰਾਂਡ ਜਿਹੜੇ ਡਬਲ ਬੈੱਡ ਦੇ ਕੰਬਲ 35-3500, 3-3000 ਦੇ ਬਾਜ਼ਾਰ 'ਚ, ਇੱਥੇ ਲਾਤੀ ਸੇਲ, ਲੈ ਜਾਓ ਸਿਰਫ 12-1200 'ਚ। ਆ ਜਿਹੜੇ 25-2500 ਦੇ ਸਿੰਗਲ ਬੈੱਡ ਦੇ ਕੰਬਲ ਇੱਥੇ ਲੈ ਜਾਓ 1100 ਦੇ ਵਿੱਚ। ਆ ਦੇਖੋ ਜੀ, ਪੂਰੇ ਜੋਰਾਂ ਸ਼ੋਰਾਂ ਦੇ ਨਾਲ ਕੰਮ ਚੱਲ ਰਿਹਾ। ਤੁਸੀਂ ਆ ਜਾਓ, ਫਾਇਦੇ ਬਹੁਤ ਸਾਰੇ ਤੁਹਾਡੇ ਹੋਣੇ ਆ। ਸਲੋ ਜੀ, ਉੱਪਰਲੇ ਸੈਕਸ਼ਨ ਦੇ ਵੀ ਪੂਰੇ ਮੇਲੇ ਲੱਗੇ ਆ। ਟਾਈਆਂ ਤੁਸੀਂ ਲੈ ਜਾਓ, ਦਸਤਾਰਾਂ ਲੈ ਜਾਓ, ਪੱਗਾਂ ਦੇ ਵਿੱਚ ਕਹਿੰਦੇ 550 ਤੋਂ ਵੱਧ ਰੰਗ ਆ। ਆਹ ਦੇਖੋ, ਇੱਥੇ ਪੂਰੇ ਰੈਡੀਮੇਡ ਸੀ ਕੇ ਇੱਥੇ ਕੋਟ ਪੈਂਟ ਰੱਖੀ ਜਾਂਦੇ ਆ। ਤੁਸੀਂ ਥੱਲਿਓਂ ਕੱਪੜਾ ਖਰੀਦਦੇ ਹੋ, ਇੱਥੇ ਸਾਡੇ ਟੇਲਰ ਬੈਠੇ ਆ, ਤੁਸੀਂ ਇੱਥੋਂ ਨਾਪ ਦੇ ਰਹੇ ਹੋ। ਇੱਧਰ ਦੇਖ ਲਓ ਬਾਈ ਜੀ, ਦੂਰੋਂ ਦੂਰੋਂ ਸਾਰੇ ਆਈ ਜਾਂਦੇ ਆ, ਖੁਸ਼ ਹੋ ਕੇ ਜਾਂਦੇ। ਬਾਈ ਜੀ, ਕਿੱਥੋਂ ਆਏ ਹੋ?
ਅਸੀਂ ਰੋਡਿਆਂ ਤੋਂ ਬਈ।
ਰੋਡਿਆਂ ਤੋਂ। ਕੀ ਕੀ ਖਰੀਦਿਆ ਤੁਸੀਂ ਅੱਜ?
ਤਿੰਨ ਕੋਟ ਪੈਂਟ ਤੇ ਕੁੜਤੇ ਪਜਾਮੇ।
ਬਾਈ ਰੇਟ ਲੱਗੇ ਹੈਗੇ ਆ?
ਬਹੁਤ ਸਹੀ, ਜਾਇਜ਼ ਆ।
ਬਾਜ਼ਾਰ 'ਚ 3000 3200 ਸਿਲਾਈ ਚੱਲਦੀ ਆ, ਕਹਿੰਦੇ 2995 ਚ ਅਸੀਂ ਸੀ ਕੇ ਦੇ ਦਾਂਗੇ ਕੱਪੜੇ ਦੇ ਨਾਲ।
ਹਾਂਜੀ ਹਾਂਜੀ, ਸਹੀ ਗੱਲ।
ਤੁਹਾਨੂੰ ਬਾਈ ਜੀ ਕਿੱਦਾਂ ਲੱਗਾ?
ਬਹੁਤ ਵਧੀਆ ਜੀ।
ਵਧੀਆ ਲੱਗਾ ਜੀ।
ਵਧੀਆ।
ਕੀ ਕੀ ਲਿਆ ਤੁਸੀਂ?
ਮੈਂ ਪਹਿਲਾਂ ਲੈ ਗਿਆ ਸੀ ਵੀਰ, ਹੁਣ ਕੁਛ ਨਹੀਂ ਲਿਆ।
ਅੱਛਾ, ਬਾਈ ਦੇ ਨਾਲ ਆਏ ਹੋ। ਸੋ ਇੱਧਰ ਦੇਖੋ ਬਾਈ ਜੀ, ਤੁਸੀਂ ਕਿੱਥੋਂ ਆਏ ਹੋ?
ਅਸੀਂ ਵੀ ਰੋਡਿਆਂ ਤੋਂ ਆਏ ਹਾਂ।
ਰੋਡ।
MATU SHREE DASTAR ਅਸਲ ਰੰਗ ਸਰਦਾਰੀ ਦਾ। MATU SHREE DASTAR ਇਕੱਲੇ ਹੀ ਇੱਕ ਦਸਤਾਰਾਂ ਦਾ ਬ੍ਰਾਂਡ ਆ। ਆਲ ਓਵਰ ਇੰਡੀਆ ਦੇ ਵਿੱਚ 550 ਤੋਂ ਵੱਧ ਰੰਗ ਬਣਾਉਂਦੇ ਅਸੀਂ, ਲਾਈਟ ਡਾਰਕ, ਕੁਆਲਿਟੀ ਸਭ ਤੋਂ ਬੈਸਟ।
ਸੋ ਜਿਹੜੇ ਸਾਡੇ ਨੌਜਵਾਨ ਸਿੱਖ ਸਰਦਾਰ ਵੀਰ ਆ ਜਾਂ ਪੱਗਾਂ ਬੰਨਣ ਦੇ ਸ਼ੌਕੀਨ, ਉਹ ਬੜੇ ਖੁਸ਼ ਹੋ ਕੇ ਜਾਂਦੇ ਆ, ਕਿਉਂਕਿ 550 ਤੋਂ ਵੱਧ ਰੰਗ, ਡਾਰਕ ਲਾਈਟ ਜਿਹੜੇ ਮਰਜ਼ੀ ਲੈ ਜਾਓ। ਤੁਸੀਂ ਇੱਥੋਂ ਪੱਗ ਦਾ ਕੱਪੜਾ ਲੈ ਕੇ ਜਾਂਦੇ ਹੋ, ਇਹ 'ਚ ਡੱਬ ਪੈ ਜਾਵੇ, ਫੇਟ ਪੈ ਜਾਵੇ, ਇਹਨੂੰ ਕੁਛ ਵੀ ਹੋ ਜਾਵੇ, 3 ਮਹੀਨੇ ਦੇ ਵਿੱਚ ਕਹਿੰਦੇ ਬਦਲ ਕੇ ਨਵਾਂ ਲੈ ਜਾਓਗੇ। ਬਾਈ ਜੀ, ਤੁਸੀਂ ਕਿੱਥੋਂ ਆਏ ਹੋ?
ਰੋਡਿਆਂ ਤੋਂ ਆਏ ਬਾਈ।
ਰੋਡਰ। ਬਾਈ ਜੀ, ਦਸਤਾਰਾਂ ਤੁਸੀਂ ਦੇਖ ਰਹੇ ਹੋ, ਕਿੱਦਾਂ ਕੱਪੜਾ ਲੱਗਾ?
ਬਈ ਇਹਦੇ ਨਾਲ ਦਾ ਕੱਪੜਾ ਅਜੇ ਤੱਕ ਸਾਨੂੰ ਹੋਰ ਕਿਤੋਂ ਨਹੀਂ ਮਿਲਿਆ ਗਾ। ਇਹ ਜਿਹੜਾ ਕੱਪੜਾ ਇੰਨਾ ਮੁਲਾਇਮ ਆ ਨਾ, ਪੱਗ ਬੰਨੀ ਦਾ ਸਿਰ ਤੇ ਪਤਾ ਨਹੀਂ ਲੱਗਦਾ, ਕੋਈ ਪੱਗ ਖਰਾਬ ਨਹੀਂ ਹੁੰਦੀ। ਬਹੁਤ ਵਧੀਆ, ਅਸੀਂ ਇੱਥੋਂ ਹੀ ਪੱਗ ਲੈ ਕੇ ਜਾਂਦੇ ਬਾਈ।
ਬਾਈ ਜੀ, ਪਹਿਲਾਂ ਹੀ ਮੈਂ ਇੱਕ ਇੰਟਰਵਿਊ ਕੀਤੀ ਸੀ, ਵੀਰ ਜੀ ਕਹਿੰਦੇ ਪੱਗ ਬੰਨ੍ਹਦੇ ਆ, ਲੜ ਵਧੀਆ ਆਉਂਦੇ ਆ, ਸਿਰ ਨਹੀਂ ਦੁਖਦਾ। ਸਿਰ ਦੁਖਣ ਦਾ ਕੀ ਚੱਕਰ ਆ ਕੱਪੜੇ ਦਾ ਜੀ?
ਬਈ ਸਿਰ ਕਈ ਵਾਰੀ ਕੰਨਾਂ ਦੇ ਨਾ ਪੱਗ ਐਂ ਮਾੜੀ ਮੋਟੀ ਲੱਗਦੀ ਰਹਿੰਦੀ ਆ। ਪੱਗ ਦਾ ਕੱਪੜਾ ਇੰਨਾ ਮੁਲਾਇਮ ਆ, ਕਦੇ ਨਹੀਂ ਕੰਨ ਤੇ, ਕਈ ਵਾਰੀ ਪੱਗ ਬੰਨ੍ਹਣ ਵਾਲੇ ਵੀਰਾਂ ਨੂੰ ਸਾਰਿਆਂ ਨੂੰ ਪਤਾ ਹੀ ਆ, ਕੰਨ ਤੇ ਪੱਗ ਲੱਗਦੀ ਨਹੀਂ ਇਹ।
ਉਹ ਇੱਥੋਂ ਮਾਰ ਕੈਮਰਾ ਮਾਰ ਦਿਓ, ਤੁਸੀਂ ਦਿਖਾ ਦਿਓ ਵੀ MATU SHREE DASTAR ਦੇ ਕੋਨੇ ਕੋਨੇ ਤੇ ਪੂਰਾ ਰਸ਼ ਆ, ਸਾਰੇ ਪਾਸੇ ਪੂਰਾ ਬਾਈ ਜੀ ਜਾਮ ਹੋਇਆ ਪਿਆ ਆ, ਹਨਾ?
ਬਿਲਕੁਲ ਜੀ, ਦੇਖੋ ਜੀ, ਕੁਆਲਿਟੀ ਚੰਗੀ ਤੇ ਰੇਟ ਜਾਇਜ਼ ਜਿੱਥੋਂ ਮਿਲੇ ਲੋਕ ਆਉਂਦੇ ਆ। ਦੇਖੋ, ਚੰਗੀ ਸਾਡਾ ਪਰਿਵਾਰ ਆ, ਇਹ ਸਾਡੇ ਕਸਟਮਰ ਨਹੀਂ, ਸਾਡਾ ਪਰਿਵਾਰ ਆ, ਪਰਿਵਾਰਕ ਦੇ ਟੀਚ ਕਰਦੇ ਆ।
ਚਾਹ ਪਾਣੀ ਦਾ ਹਰ ਇੱਕ ਚੀਜ਼ ਦਾ ਇੱਥੇ ਪ੍ਰਬੰਧ ਹੈ। ਜੀ ਆਇਆਂ ਨੂੰ ਕਹਿੰਦੇ ਸਾਰਿਆਂ ਨੂੰ।
ਸੋ ਤੁਸੀਂ ਵੀ ਪਹੁੰਚੋ ਛੇਤੀ ਛੇਤੀ ਜੀ, ਬਹੁਤ ਸਾਰੀਆਂ ਆਫਰਾਂ ਚੱਲ ਰਹੀਆਂ। ਦੇਖੋ ਸਾਡੇ ਭਰਾ ਭੈਣ ਆ ਗਏ, ਫਾਇਦੇ ਲੈ ਰਹੇ ਆ, ਲੱਖਾਂ ਰੁਪਏ ਬਚ ਰਹੇ ਆ। ਤੁਸੀਂ ਪਹੁੰਚੋ, ਹੋਰ ਪਾਸੇ ਨਹੀਂ ਜਾਣ ਦੀ ਲੋੜ, ਸਿੱਧੇ ਇੱਥੇ ਆ ਜਾਓ, ਬਾਘੇ ਪੁਰਾਣੇ MATU SHREE DASTAR ਦਾ ਸਟੋਰ, ਮੋਗਾ ਰੋਡ ਤੇ। ਕੈਮਰਾਮੈਨ ਜੱਸੀ ਸੈਨ ਦੇ ਨਾਲ ਹਰਦੀਪ ਸਿੰਘ ਤੱਗੜ, Saanjh Tv, ਬਾਘਾ ਪੁਰਾਣਾ।